ਪਿਆਰੇ ਦੋਸਤੋ, ਜ਼ਿੰਦਗੀ ਦੇ ਵਿੱਚ ਤਿੰਨ ਕਿਸਮ ਦੇ ਪੈਰਾਡਾਈਮ ਬੜੇ ਇੰਪੋਰਟੈਂਟ ਮੰਨੇ ਜਾਂਦੇ ਆ। ਇੰਡੀਪੈਂਡੈਂਸ ਭਾਵ ਆਜ਼ਾਦੀ, ਡਿਪੈਂਡੈਂਸ ਭਾਵ ਨਿਰਭਰਤਾ ਤੇ ਤੀਸਰਾ ਹੈ Inter dependence ਭਾਵ ਅੰਤਰ ਨਿਰਭਰਤਾ। ਅੰਤਰ ਨਿਰਭਰਤਾ ਹਮੇਸ਼ਾ ਹੀ ਬਹੁਤ ਵਧੀਆ ਪੈਰਾਡਾਈਮ ਮੰਨਿਆ ਗਿਆ, ਬਹੁਤ ਵਧੀਆ ਸੰਕਲਪ ਮੰਨਿਆ ਗਿਆ। ਅੰਤਰ ਨਿਰਭਰਤਾ ਦਾ ਭਾਵ ਮੈਨੂੰ ਤੇਰੀ ਜ਼ਰੂਰਤ ਹੈ, ਤੈਨੂੰ ਮੇਰੀ ਜ਼ਰੂਰਤ ਹੈ। ਅਸਲ ਦੇ ਵਿੱਚ ਕੁਦਰਤ ਨੇ ਸਾਰੀ ਸ੍ਰਿਸ਼ਟੀ ਦੀ ਸਾਜਨਾ ਹੀ ਅੰਤਰ ਨਿਰਭਰਤਾ ਦੇ ਕਨਸੈਪਟ ਦੇ ਆਧਾਰ ਤੇ ਕੀਤੀ ਹੈ। Win-Win ਸਿਚੁਏਸ਼ਨ। ਜੇ ਹਵਾ ਹੈ, ਉਹ ਵੀ ਇੰਟਰਡਿਪੈਂਡੈਂਟ ਹੈਗੀ ਹੈ ਕੁਝ ਚੀਜ਼ਾਂ ਤੇ। ਜੇ ਬਨਸਪਤੀ ਹੈ, ਉਹ ਵੀ ਇੰਟਰਡਿਪੈਂਡੈਂਟ ਹੈਗੀ। ਭਾਵ ਜ਼ਿੰਦਗੀ ਦਾ ਕੋਈ ਹਿੱਸਾ ਇਹੋ ਜਿਹਾ ਹੈ ਹੀ ਨਹੀਂ ਜਿਹੜਾ ਇੰਟਰਡਿਪੈਂਡੈਂਟ ਨਾ ਹੋਵੇ। ਗੁਰੂ ਸਾਹਿਬ ਹੁਕਮ ਕਰਦੇ ਨੇ, ਬਿਨ ਬਾਜੇ ਕੈਸੋ ਨਰਤਕਾਰੀ, ਬਿਨ ਕੰਠੇ ਕੈਸੋ ਗਾਵਣ ਹਾਰੀ, ਝੀਲ ਬਿਨ ਕੈਸੇ ਬਾਜੇ ਰਬਾਬ, ਨਾਮ ਬਿਨ ਬਿਰਥੇ ਸਭ ਕਾਜ। ਭਾਵ ਬਿਨ ਬਾਜੇ ਕੈਸੋ ਨਰਤਕਾਰੀ, ਬਾਜੇ ਤੋਂ ਬਿਨਾ, ਸੰਗੀਤ ਤੋਂ ਬਿਨਾ, ਰਿਦਮ ਤੋਂ ਬਿਨਾ, ਲੈਅ ਤੋਂ ਬਿਨਾ ਨਰਤਕਾਰੀ ਨਹੀਂ ਹੋ ਸਕਦੀ, ਨੱਚਿਆ ਨਹੀਂ ਜਾ ਸਕਦਾ, ਡਾਂਸ ਨਹੀਂ ਕੀਤਾ ਜਾ ਸਕਦਾ। ਬਿਨ ਕੰਠੇ ਕੈਸੋ ਗਾਵਣ ਹਾਰੀ, ਕੰਠ ਤੋਂ ਬਿਨਾ, ਅੱਛੇ ਗਲ ਤੋਂ ਬਿਨਾ, ਸੂਖਮ ਗਲ ਤੋਂ ਬਿਨਾ, ਉਸ ਦੀ ਰੱਬੀ ਦਾਤ ਜਿਹੜੀ ਗਲ ਨੂੰ ਮਿਲਦੀ ਆ, ਉਸ ਤੋਂ ਬਿਨਾ ਗਾਇਆ ਨਹੀਂ ਜਾ ਸਕਦਾ। ਝੀਲ ਬਿਨ ਕੈਸੇ ਬਾਜੇ ਰਬਾਬ। ਰਬਾਬ ਬਹੁਤ ਵੱਡਾ ਮਿਊਜ਼ੀਕਲ ਇਨਸਟਰੂਮੈਂਟ ਹੈ। ਝੀਲ ਛੋਟੀ ਜਿਹੀ ਪੱਤੀ ਹੈ ਜਿਸ ਨਾਲ ਰਬਾਬ ਨੂੰ ਵਜਾਇਆ ਜਾਂਦਾ। ਉਸ ਤੋਂ ਬਿਨਾ ਜੇ ਸਾਡੇ ਕੋਲੇ ਝੀਲ ਨਹੀਂ ਹੈ ਤਾਂ ਰਬਾਬ ਨਹੀਂ ਵਜਾਇਆ ਜਾ ਸਕਦਾ। ਨਾਮ ਬਿਨ ਬਿਰਥੇ ਸਭ ਕਾਜ, ਤੇ ਨਾਮ ਤੋਂ ਬਿਨਾ, ਉਸ ਵਾਹਿਗੁਰੂ ਨੂੰ ਚਿਤਵੇ ਬਿਨਾ, ਉਸ ਵਾਹਿਗੁਰੂ ਨੂੰ ਚੇਤੇ 'ਚ ਰੱਖੇ ਬਿਨਾ ਸਾਡੇ ਸਾਰੇ ਕਾਰਜ ਬੇਕਾਰ ਨੇ, ਬਿਰਥੇ ਨੇ, ਉਹ ਕਿਸੇ ਵੀ ਕੰਮ ਦੇ ਨਹੀਂ। ਜਦੋਂ ਅਸੀਂ ਆਪਣੇ ਕਾਰਜ ਕਰਦੇ ਹੋਏ ਉਸ ਪਰਮੇਸ਼ਰ ਨੂੰ ਨਾਲ ਰੱਖਦੇ ਹਾਂ, ਉਸ ਪਰਮੇਸ਼ਰ ਨੂੰ ਸਿਮਰਦੇ ਹਾਂ, ਉਸ ਨੂੰ ਧਿਆਨ ਵਿੱਚ ਰੱਖਦੇ ਹਾਂ, ਸਾਡੇ ਉਹ ਕਾਰਜ ਬਹੁਤ ਵਧੀਆ ਸਿੱਧ ਹੋ ਜਾਂਦੇ ਨੇ। ਹਾਥ ਪਾਉ ਸਭ ਕਾਮ ਕਰ ਚੀਤ ਨਿਰੰਜਨ ਨਾਲ। ਜਦੋਂ ਚਿੱਤ ਉਸ ਨਿਰੰਜਨ ਦੇ ਨਾਲ ਜੁੜਿਆ ਹੁੰਦਾ ਤਾਂ ਕਾਰਜ ਆਟੋ ਪ੍ਰੋਸੈਸ ਦੇ ਵਿੱਚ ਵਧੀਆ ਹੋ ਜਾਂਦੇ ਨੇ। ਸੋ ਬੁਨਿਆਦੀ ਤੌਰ ਤੇ ਜ਼ਿੰਦਗੀ Win-Win ਹੈ, ਜਿੱਤ ਜਿੱਤ ਦਾ ਸੰਕਲਪ ਹੈ। ਜਦੋਂ ਕੋਈ ਮੈਚ ਹੋ ਰਿਹਾ, ਉੱਥੇ ਇੱਕ ਦੀ ਜਿੱਤ ਹੋਵੇਗੀ, ਇੱਕ ਦੀ ਹਾਰ ਹੋਵੇਗੀ। ਪਰ ਜ਼ਿੰਦਗੀ ਦੇ ਵਿੱਚ ਅਸੀਂ ਜੇ ਜਿੱਤ ਜਿੱਤ ਦੀ ਧਾਰਨਾ ਤੇ ਚੱਲਾਂਗੇ, Inter dependence ਦੀ ਧਾਰਨਾ ਤੇ ਚੱਲਾਂਗੇ, ਅੰਤਰ ਨਿਰਭਰਤਾ ਤੇ ਚੱਲਾਂਗੇ, ਤਾਂ ਇਹ ਜ਼ਿੰਦਗੀ ਬਹੁਤ ਖੂਬਸੂਰਤ ਹੋ ਜਾਵੇਗੀ। ਆਓ ਇਸ ਜ਼ਿੰਦਗੀ ਨੂੰ ਫਿਰ ਕਿਉਂ ਨਾ ਖੂਬਸੂਰਤ ਬਣਾਈਏ, ਅੰਤਰ ਨਿਰਭਰਤਾ ਦੇ ਸਿਧਾਂਤ ਨੂੰ ਅਪਣਾਈਏ, ਇੱਕ ਦੂਜੇ ਦੇ ਲਈ ਜਿੱਤ ਜਿੱਤ ਦੀ ਕਾਮਨਾ ਕਰੀਏ ਤੇ ਇਹ ਸਾਰਾ ਸਮਾਜ ਖੂਬਸੂਰਤ ਹੋ ਜਾਵੇਗਾ। ਬਹੁਤ ਬਹੁਤ ਧੰਨਵਾਦ।